ਕਮਾਈ ਵਾਹਿਗੁਰੂ ਸੱਚਾ ਪਾਤਸ਼ਾਹ ਇਹਨਾਂ ਤੋਂ ਨਾ ਕੁਸਲ ਕੋਈ ਸਾਥੋਂ ਜੋ ਮਰਜ਼ੀ ਲੈ ਲਈ ਜਿੰਨਾ ਲੋੜ ਆ ਤੈਨੂੰ ਭੁੱਖ ਆ ਮੈਥੋਂ ਲਈ ਪਰ ਇਹਨਾਂ ਦਾ ਹੱਕ ਇਹਨਾਂ ਨੂੰ ਦੇਈ। ਜੇ ਤੇਰੇ ਕੋਲੇ ਘਾਟ ਆ ਮੈਥੋਂ ਮੰਗ ਵਾਧੂ ਆ ਮੇਰੇ ਕੋਲੇ ਤੇਰੇ ਵਾਸਤੇ ਰੱਬ ਕੋਲੇ ਬਹੁਤ ਤੋੜਾ।
ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ।
ਵਾਹਿਗੁਰੂ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ
ਖਾਲਸਾ ਜੀ ਕਿਵੇਂ ਭਾਵੁਕ ਹੋਏ ਬੈਠੇ ਹੋ?
ਆਏ ਜੀ ਅਸੀਂ ਇਹ ਬੈਠੇ ਆ ਵੀ ਇਹ ਗਰੀਬ ਮਿਹਨਤ ਕਰਦੇ ਆ।
ਹੂੰ।
ਮੈਂ ਸੋਚਦਾ ਮੈਂ ਵੀ ਜ਼ਿਮੀਂਦਾਰ ਆ ਯਾਰ।
ਹੂੰ।
ਪਰ ਮੇਰੀ ਵੀ ਮਿਹਨਤ ਰੱਬ ਦਿੰਦਾ।
ਹੂੰ।
ਤੇ ਇਹਨਾਂ ਦੀ ਵੀ ਦੇ ਦੇਵੇ।
ਦਿੰਦਾ ਹੈ ਰੱਬ ਇਹਨਾਂ ਨੂੰ।
ਨਹੀਂ ਜੀ ਇਹ ਇੰਨਾ ਨਹੀਂ ਜਿੰਨਾ ਇਹਨਾਂ ਦਾ ਬੱਚਿਆਂ ਦਾ ਖਰਚਾ ਨਹੀਂ
ਕਿਉਂ ਵੀ ਮੁੰਡਿਓ ਕਿਵੇਂ ਹੋ? ਚੜ੍ਹਦੀ ਕਲਾ ਜੋ?
ਜਮਾ ਚੜ੍ਹਦੀ ਕਲਾ
ਪੂਰਾ ਹੁੰਦਾ ਇਹਨਾਂ ਦੀ ਮਿਹਨਤ
ਰੱਬ ਦਿੰਦਾ ਮਿਹਨਤ ਕਿਹੜੀ ਦਿੰਦਾ? ਮਿਹਨਤ ਦਾ ਮੁੱਲ।
ਬਹੁਤ ਦਿੰਦਾ ਜੀ।
ਦਿੰਦਾ ਨਾ?
ਹਾਂਜੀ।
ਕੰਮ ਕਰਕੇ ਖੁਸ਼ ਹੈ?
ਹਾਂਜੀ ਬਹੁਤ ਖੁਸ਼ ਹਾਂ।
ਉਸ ਨੇ ਪ੍ਰਮਾਤਮਾ ਨੇ ਦੇਣਾ ਜੀ ਸਭ ਕੁਝ ਮਿਹਨਤ ਕਰਨੀ ਆ ਦਸਾਂ ਨੌਵਾਂ ਦੀ ਤੇ ਖਾਣਾ।
ਪੂਰੀ ਕਿਰਪਾ ਹੈ।
ਪੂਰੀ ਕਿਰਪਾ ਬਾਬੇ ਨਾਨਕ ਦੀ।
ਆਏ ਹਾਏ ਬਾਬੇ ਨਾਨਕ ਦੀ ਗੱਲ ਕੀਤੀ ਹੈ ਖਾਲਸਾ ਜੀ।
ਹਾਂਜੀ।
ਬਾਬਾ ਬਾਬਾ ਨਾਨਕ ਵੀ ਝੋਨਾ ਲਾਉਂਦਾ ਸੀ।
ਤੇ ਉਹ ਵੀ ਪੋਤੀ ਸੀ ਕਿਸੇ ਦਾ ਜੀ ਸਾਡੇ ਵਾਂਗੂ ਜਨਮ ਲਿਆ ਸੀ ਉਹਨੇ।
ਜਿੱਦੇ ਜਿੱਦੇ ਜਾ ਕੇ ਜਿੱਦੇ ਜਾ ਕੇ ਮਿਲਿਆ ਨਾ ਜਿੱਦੇ ਜਾ ਕੇ ਲੈਣਾ ਲੈਣਾ ਜਾ ਕੇ ਮਿਲਿਆ ਤੇ ਗੁਰੂ ਨਾਨਕ ਬਣਦਾ ਹੈ।
ਹਾਂ। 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 ਹਾਂ।
ਉਹਦੇ ਕਹਿੰਦਾ ਕੌਣ ਹੈ ਆਂਹਦਾ ਜੀ ਮੈਂ ਲੈਣਾ।
ਹਾਂ ਹਾਂ।
ਤੇ ਕਹਿੰਦਾ ਫਿਰ ਮੈਂ ਦੇਣਾ।
ਹਾਂ ਵੀ ਮੈਂ ਬਸ ਠੀਕ ਹੈ।
ਮੈਂ ਦੇਣਾ ਹੈ। ਕਹਿੰਦਾ ਆ ਜਾ ਫਿਰ। ਕਹਿੰਦਾ ਇਹ ਹੁਣ ਗੱਲ ਸੁਣੋ ਧਿਆਨ ਨਾਲ। ਗੁਰੂ ਨਾਨਕ ਦੇਵ ਮਹਾਰਾਜ ਨਾ ਝੋਨਾ ਲਾਇਆ ਸੀ ਉਹਦੇ ਵਿੱਚੋਂ ਨਦੀਨ ਕੱਢ ਰਹੇ ਸੀ ਤੇ ਨਦੀਨ ਵਿੱਚੋਂ ਜੋ ਕੱਢਦੇ ਹੋਗੇ ਕੱਖ ਕੱਢਦੇ ਹੋਗੇ ਤੇ ਸਾਡੇ ਕੱਪੜੇ ਕਿਵੇਂ ਲਿਬੜੇ ਹੁੰਦੇ ਆ।
ਠੀਕ ਹੈ ਜੀ।
ਤੇ ਅਹ, ਸਰਾਏ ਨਗਰ ਦੀ ਧਰਤੀ ਤੋਂ ਚੱਲ ਕੇ ਗੁਰੂ ਅੰਗਦ ਦੇਵ ਮਹਾਰਾਜ ਜਿਹੜੇ ਦੂਜੇ ਪਾਤਸ਼ਾਹ ਬਣਦੇ ਆ ਉਹਨਾਂ ਦਾ ਨਾਂ ਲੈਣਾ ਸੀ ਪਹਿਲਾਂ। ਤੇ ਜਦੋਂ ਗਏ ਜਾ ਵੜੇ ਨਾ ਉੱਥੇ ਤੇ ਕਹਿੰਦੇ ਮੈਂ ਗੁਰੂ ਨਾਨਕ ਨੂੰ ਮਿਲਣਾ ਹੈ।
ਹਾਂਜੀ। ਹਾਂਜੀ।
ਜਾ ਕੇ ਲੈਣਾ ਕਹਿੰਦਾ ਉਹ ਕਹਿੰਦਾ ਫਿਰ।